ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੀਵੀ ਇਕੱਤੀ ਮਾਨਸਾ ਵਾਲੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਕਿੰਨੇ ਦਿਨ ਹੋ ਗਏ ਹਨਾ ਵਲੌਗ ਨਹੀਂ ਬਣਾਤਾ ਸੀ, ਤੇ ਅੱਜ ਆਪਾਂ ਵਲੌਗ ਬਣਾਉਣਾ ਸਟਾਰਟ ਕਰਤਾ ਹਨਾ। ਬਿਮਾਰ ਹੋ ਰਹੇ ਸੀਗੇ ਸਾਰੇ ਪਰਿਵਾਰ ਸਾਡਾ, ਤੇ ਮੈਂ ਹੁਣ ਥੋੜਾ ਥੋੜਾ ਠੀਕ ਹੋ ਰਿਹਾ ਗਾ। ਤੇ ਪਾਪਾ ਆ ਪਏ ਨੇ ਬਿਮਾਰ, ਤੇ ਮੰਮੀ ਵੀ ਬਿਮਾਰ ਹੋ ਰਹੇ ਨੇ, ਉਹ ਬਾਹਰ ਖੜੇ ਨੇ। ਤੇ ਅੱਜ ਦਾ ਵਲੌਗ ਹਨਾ ਆਪਾਂ ਛੋਟੇ ਜਿਹੀ ਬਣਾਵਾਂਗੇ, ਬਾਹਲਾ ਤਾਂ ਬਣਦਾ ਨਹੀਂ ਹਨਾ, ਬਿਮਾਰ ਹੋਏ ਪਏ ਆ ਸਾਰੇ। ਤੇ ਤੁਸੀਂ ਦੇਖਿਓ ਆਪਣਾ ਛੋਟਾ ਜਿਹਾ ਵਲੌਗ ਹੁਣ। ਆਹ ਦੇਖੋ ਮਿੱਤਰੋ, ਆਪਣਾ ਮੌਸਮ ਅੱਜ ਕਿੰਨਾ ਸਾਫ਼ ਹੈ। ਉਹ ਖੜਾ ਡੈਡੀ, ਗੱਲਾਂ ਮਾਰੀ ਜਾਂਦਾ ਅੰਕਲ ਨਾਲ। ਤੇ ਅੱਜ ਤੁਸੀਂ ਪਹਿਲਾਂ ਤਾਂ ਦਰਸ਼ਨ ਕਰੋ ਜੀ ਬਾਬਾ ਜੀ ਦੇ।
ਪਗ ਨਹੀਂ ਚਾਲੈ ਹਮ ਲੇਖਾ ਤਹਿ ਡੂਬੀਅਲ।
ਵਾਹ, ਕੁਛ ਮਰਜ਼ੀ ਹੋ ਜੇ ਹਨਾ, ਦਿਨ 'ਚ ਰੱਬ ਦਾ ਨਾਮ ਤਾਂ ਲੈਣਾ ਹੀ ਲੈਣਾ ਗਾ।
ਜਿਨ ਤੂੰ ਨਾਮ ਆਸਾ ਮਹਲਾ ਪੰਜਵਾਂ।
ਮੈਂ ਦਿਨ 'ਚ ਬਸ ਆਏ ਨਹੀਂ ਹੋਇਆ ਕੋਈ ਵੀ ਦਿਨ ਵੀ ਜਿਹ 'ਚ ਮੈਂ ਰੱਬ ਦਾ ਨਾਮ ਨਾ ਲਿਆ ਹੋਵੇ।
ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਅਵਰ ਦਵਾਰ ਕਹੈ ਕਟੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਡੇਲੀ ਰੱਬ ਦਾ ਨਾਮ ਲੈਣਾ ਆਪਾਂ। ਪਾਠ ਵੀ ਕਰਿਆ ਕਰੂ। ਹੁਣ ਮੈਂ ਪਾਠ ਨਹੀਂ ਨਾ ਕਰਦਾ ਜੀ, ਮੈਂ
ਸਰੰਜਾਮ ਲਾਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ।
ਕੁਛ ਤਾਂ ਵਿੱਚ ਵਿਚਾਲੇ ਬਿਮਾਰ ਹੋ ਗਿਆ ਸੀਗਾ ਹਨਾ। ਤੇ ਹੁਣ ਮੈਂ ਤਾਂ ਥੋੜ੍ਹਾ ਥੋੜ੍ਹਾ ਠੀਕ ਹੈ, ਪਰ ਮੰਮੀ ਡੈਡੀ ਦੀ ਹਾਲਤ ਥੋੜ੍ਹੀ ਜਿਹੀ ਹੈਗੀ ਆ ਹੋਈ।
ਜਪ ਕਰੋ ਨਾ ਤੁਮਾਰ।
ਤੇ ਆਹ ਆਪਣੀ ਐਪ ਜੀ ਇੱਕ ਫਲਿੱਪਕਾਰਟ, ਉੱਤੇ ਨਾ ਸੇਲ ਚੱਲ ਰਹੀ ਸੀਗੀ। ਮੈਂ ਡੈਡੀ ਕਹਿੰਦੇ ਚਲੋ ਵਲੌਗ ਦੀ ਕਲੀਅਰਟੀ ਘੱਟ ਆਉਂਦੀ ਹੈ ਹਨਾ ਆਪਣਾ, ਚਲੋ ਫੋਨ ਦੀ ਕੈਮਰਾ ਨਹੀਂ ਵਧੀਆ ਹੈਗਾ, ਵੀ ਚਲ ਆਪਾਂ ਆਈਫੋਨ ਲੈ ਆਉਂਦੇ ਹਾਂ। ਮੈਂ ਡੈਡੀ ਕਹਿੰਦਾ ਵੀ ਸਸਤਾ ਹੋ ਰਿਹਾ ਸੀਗਾ, ਚੱਲ ਲੈ ਆਉਂਦੇ ਹਾਂ ਕੈਮਰਾ ਕਰਕੇ। ਪਰ ਮੂਡ ਜਿਹਾ ਬਦਲ ਗਿਆ ਇੱਕ ਥਾਂ 'ਤੇ ਵੀ ਬਸ ਚਲੋ ਰਹਿਣ ਹੀ ਦੇ, ਡੈਡੀ ਕਹਿੰਦੇ ਵਾਧੂ ਦੇ ਐਵੇਂ ਪੈਸੇ ਲਾਉਣੇ ਆ ਤੇ। ਤੇ ਅੱਜ ਦੇ ਵਲੌਗ 'ਚ ਆਪਾਂ ਤਾਂ ਕਿਤੇ ਬਾਹਰ ਵੀ ਨਹੀਂ ਜਾਣਾ ਹਨਾ, ਕੋਈ ਆਪਾਂ ਕੋਈ ਜ਼ਿਆਦਾ ਕੁਝ ਕਰਨਾ ਤਾਂ ਹੈ ਨਹੀਂਗਾ। ਛੋਟਾ ਵਲੌਗ ਬਣਾਵਾਂਗੇ ਆਪਾਂ ਘਰੇ ਘਰੇ ਬੈਠੇ ਬੈਠੇ, ਕਿਉਂਕਿ ਬਾਹਰ ਤਾਂ ਹੁਣ ਨਿਕਲਣਾ ਨਹੀਂ ਆਉਂਦਾ। ਮੈਂ ਵੀ ਘੱਟ ਹੀ ਠੀਕ ਹੋਇਆ ਹੈਗਾ, ਮੇਰੀ ਲੱਤਾਂ ਬਾਹਾਂ ਬਾਹਲੀਆਂ ਦੁਖਦੀਆਂ ਨੇ, ਖੜਿਆ ਮਸਾਂ ਜਾਂਦਾ ਵਰਤ ਤਾਂ। ਤੇ ਚਲੋ ਹੁਣ ਆਪਾਂ ਬਾਹਰ ਚੱਲ ਕੇ ਆਉਂਦੇ ਇੱਕ ਵਾਰੀ ਬਾਹਰ ਤੇ।
ਤਾ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ। ਦੇਵ ਤੇ ਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਚਲੋ ਚੱਲੀਏ ਹੁਣ ਬਾਹਰ ਨੂੰ। ਇੱਕ ਤਾਂ ਨਾ ਮੈਨੂੰ ਆਹ ਵਾਲੀ ਚੀਜ਼ ਸਤਾਉਂਦੀ ਹੈ, ਆਹ ਦੇਖੋ ਭਰਿੰਡਾ, ਔਰ ਭਰਿੰਡਾਂ ਦਾ ਛੱਤਾ ਲੱਗ ਰਿਹਾ, ਮੈਨੂੰ ਤਾਂ ਬਾਹਲੀਆਂ ਤੰਗ ਕਰਦੀਆਂ ਨੇ ਇਹ। ਇੱਕ ਦਿਨ ਮੇਰੀ ਉਂਗਲ ਦੀ ਉਂਗਲ ਤੇ ਲੜ ਗਈ, ਮੈਂ ਤਾਂ ਚੀਕਾਂ ਮਾਰਨ ਲੱਗ ਗਿਆ। ਚੱਲਦੇ ਆ ਬਾਹਰ ਨੂੰ। ਚੱਕੋ ਮਿੱਤਰੋ, ਆਪਾਂ ਆ ਗਏ ਬਾਹਰ ਗਲੀ 'ਚ। ਉਸ ਡੈਡੀ ਬੈਠਾ ਵਿਚਾਰਾ ਬਿਮਾਰ। ਵੀ ਚੱਲ ਬਾਹਰ ਨਿਕਲ ਜਾਈਏ, ਬਾਹਰ ਵੀ ਨਹੀਂ ਨਿਕਲੇ ਕਿੰਨੇ ਦਿਨ ਹੋ ਗਏ ਆਪਾਂ।
ਚਲੋ ਜੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਅੰਦਰ। ਬਹੁਤ ਟਾਈਮ ਹੋ ਗਿਆ ਬਾਹਰ ਬੈਠੇ ਨੂੰ ਹੁਣ। ਆਹ ਦੇਖੋ, ਫੇਰ ਆ ਗਈ ਪ੍ਰੋਬਲਮ। ਮੈਂ ਕਿਹਾ ਡਰ ਲੱਗਦਾ ਲੰਘਦੇ ਹੋਏ। ਉਹ ਫਿਰਦੀ ਆ, ਸ਼ਿਕਾਰ ਬਣਾਉਂਦੀ ਆ ਉਹਦਾ। ਤੇ ਆਹ ਦੇਖੋ, ਕੁੱਕਰ ਨੂੰ ਸੀਟੀ ਮਰਾ ਦਿੱਤੀ।
ਤੂੰ ਹਰ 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 ਰਸ ਹਰ ਨ ਪਾਇਆ।
ਗੁਰਬਾਣੀ ਚੱਲੀ ਜਾਂਦੀ ਹੈ। ਤੇ ਇੱਕ ਤਾਂ ਨਾ ਵਲੌਗ ਬਣਾਉਂਦੇ ਬਣਾਉਂਦੇ ਸੋਚਦੇ ਰਹਿੰਦੇ ਵੀ ਅੱਜ ਦੇ ਕੀ ਕਰੀਏ, ਕੀ ਕਰੀਏ,
ਪਾਰਾ ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਕਰਤੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਕਰਤਾਰਾ।
ਦਿਮਾਗ 'ਚ ਮਸਾਂ ਆਉਂਦਾ ਵਲੌਗ 'ਚ ਅੱਜ ਕੀ ਬਣੂਗਾ, ਕੀ ਕਰਨਾ ਗਾ।
ਹਰ ਧਿਆਵੋ ਸਭ ਤੁਧ ਜੀ, ਸਭ ਦੋਖ ਕਾ ਹਮਾਰਾ।
ਤੇ ਅੱਜ ਦੇ ਵਲੌਗ 'ਚ ਤਾਂ ਕੁਝ ਯਾਦ ਹੀ ਹੋ ਰਿਹਾ ਗਾ,
ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜਗਤ ਵਿਚਾਰਾ।
ਪਤਾ ਹੀ ਨਹੀਂ ਚੱਲਦਾ ਵੀ ਕੀ ਬਣਾਉਣਾ, ਕੀ ਬਣਾਉਣਾ ਹਨਾ। ਤੇ ਕੰਗ੍ਰੈਚੁਲੇਸ਼ਨ ਸਾਰਿਆਂ ਨੂੰ, ਆਪਣੇ ਚੈਨਲ ਤੇ ਦੋ ਸੌ ਸਬਸਕ੍ਰਾਈਬਰ ਹੋ ਗਏ, ਟੋਟਲ ਦੋ ਸੌ ਦਸ ਹੋ ਗਏ।
ਜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ।
ਤੇ thank you for this support.
ਜੋ ਸੇਵੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ।
ਸਾਨੂੰ ਵੱਧ ਤੋਂ ਵੱਧ ਹੋਰ ਵੀ ਸਪੋਰਟ ਕਰਦੇ ਰਹੋ। ਜਿੰਨੇ ਵੀ ਮੇਰੇ ਵੀਰ ਭੈਣ ਹਨਾ ਦੇਖਦੇ ਨੇ ਵਲੌਗ ਸਾਡਾ, ਸਪੋਰਟ ਕਰਦੇ ਰਿਹਾ ਕਰੋ ਸਾਨੂੰ ਤੇ ਵਲੌਗ ਨੂੰ ਅੱਗੇ ਦੇ ਅੱਗੇ ਸ਼ੇਅਰ ਕਰਦੇ ਰਿਹਾ ਕਰੋ।
ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖਵਾਸੀ। ਸੇ ਮੁਕਤ ਬੇਅੰਤਾ।
ਤੇ ਇੱਧਰ ਆਪਣੀ ਚੱਲ ਰਹੀ ਹੈ ਗੁਰਬਾਣੀ।
ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨੇਕ ਅਨੇਕ ਅਨੰਤਾ। ਤੇਰੀ ਅਨਕ ਤੇਰੀ ਅਨਕ ਕਰੈ ਹਰ ਪੂਜਾ ਜੀ, ਤਪ ਤਪ ਹੈ ਜਪੈ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਪਰੈ ਹੁਕਮ ਮੰਤਾ, ਸਭ ਕਿਰਿਆ ਸਭ ਕਰਮ ਕਰੰਤਾ।
ਦਿਨ 'ਚ ਇੱਕ ਦੋ ਵਾਰੀ ਡੇਲੀ ਡੇਲੀ ਤੁਸੀਂ ਗੁਰਬਾਣੀ ਲਾ ਲਓ, ਤੁਹਾਡੇ ਸਾਰੇ ਦੁੱਖ ਪਰਾਂ ਹੋ ਜਾਣਗੇ,
ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਕਰੇ ਹਰ ਭਗਵੰਤਾ।
ਸਾਰੇ ਦੁੱਖ ਤੁਹਾਡੇ ਗਾਇਬ ਹੋ ਜਾਣਗੇ। ਬਸ ਤੁਸੀਂ ਡੇਲੀ ਡੇਲੀ ਗੁਰਬਾਣੀ ਲਾਓਗੇ ਹਨਾ, ਸਾਰੇ ਦੁੱਖ ਤੁਹਾਡੇ ਗਾਇਬ ਹੋ ਜਾਣਗੇ।
ਤੂੰ ਆਪ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ।
ਅਸੀਂ ਵੀ ਡੇਲੀ ਲਾਉਂਦੇ ਹਾਂ ਤੇ ਤੁਸੀਂ ਵੀ ਲਾਇਆ ਕਰੋ ਹਨਾ ਡੇਲੀ ਗੁਰਬਾਣੀ।
ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਏਕਲ ਕਰਤਾ ਸੋਈ। ਤੁਧ ਆਪੇ ਭਾਵੈ ਸੁਤ ਵਰਤੈ ਜੀ, ਤੂੰ ਆਪੇ ਕਰੈ ਸੋ ਹੋਈ।
ਕੋਈ ਆਪਣਾ ਕੋਈ ਵਿਹਲੇ ਟਾਈਮ 'ਚ ਲਾ ਲਿਆ ਕਰੋ ਹਨਾ, ਜੇ ਕੋਈ ਕੰਮ ਹੁੰਦਾ ਚੱਲ ਕੋਈ ਬੰਦਿਆਂ
ਤੁਧ ਆਪੇ ਸਿਰਤ ਸਭ ਉਪਾਏ ਜੀ, ਤੁਧ ਆਪੇ ਸਿਰਜ ਸਭ ਹੋਈ।
ਤਾਂ ਵੀ ਲਾਉਣੀ ਚਾਹੀਦੀ ਆ ਗੁਰਬਾਣੀ, ਕੋਈ ਮਾੜੀ ਨਹੀਂ ਕਰ ਕਹਿ ਸਕਦੇ ਆਪਾਂ ਹਨਾ, ਚੰਗੀ ਹੁੰਦੀ ਹੈ, ਲਾਇਆ ਕਰੋ ਤੁਸੀਂ।
ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ। ਕਰਤਾ ਤੇਰਾ ਕੀਆ ਸਭ ਹੋਇ, ਤੁਧ ਬਿਨ ਦੂਜਾ ਅਵਰ ਨ ਕੋਈ।
ਤੇ ਮਿੱਤਰੋ ਰਾਤ ਹੋ ਰਹੀ ਹੈ ਤੇ ਹੁਣ ਆਪਾਂ ਲੈ ਕੇ ਆਉਣੇ ਦੁੱਧ ਹਨਾ, ਹੋਰ ਤਾਂ ਕਿਸੇ ਤੋਂ ਜਾਇਆ ਨਹੀਂ ਜਾਂਦਾ ਵੀ ਡੈਡੀ ਬਿਮਾਰ ਤੇ ਮੰਮੀ।
ਤੂੰ ਕਰ ਕਰ ਦੇਖੈ ਜਾਣੈ ਸੋਇ। ਜਨ ਨਾਨਕ ਗੁਣ।
ਤੇ ਹੁਣ ਆਪਾਂ ਲੈ ਕੇ ਆਉਣੇ ਦੁੱਧ। ਚਲੋ ਜੀ ਜੀ ਮਿੱਤਰੋ, ਲੈ ਕੇ ਆ ਗਏ ਆਪਾਂ ਦੁੱਧ। ਹੁਣ ਲਿਆਂਦਾ ਦੁੱਧ, ਚਲੋ ਚੱਲੀਏ ਹੁਣ ਆਪਾਂ ਅੰਦਰ। ਮਿੱਤਰੋ ਹੁਣ ਆਪਾਂ ਆ ਗਏ ਸੀ ਹਨਾ ਅੰਦਰ ਤੇ ਗੁਰਬਾਣੀ ਦੀ ਸਮਾਪਤੀ ਹੋ ਚੁੱਕੀ ਹੈ। ਤੇ ਹੁਣ ਆਪਾਂ ਬੈਠੇ ਹੋਏ ਤੇ ਆਪਾਂ ਜਾਂ ਨਿੱਕਾ ਜਿਹਾ ਵਲੌਗ ਬਣਾਤਾ ਹਨਾ, ਬੜਾ ਵੱਡਾ ਤਾਂ ਚਲੋ ਬਣਦਾ ਨੀ ਗਾ ਹੁਣ। ਤੇ ਮੌਸਮ ਵੀ ਅੱਜ ਦਾ ਬੜਾ ਸਾਫ਼ ਆ। ਦੁੱਧ ਲੈ ਕੇ ਆ ਗਏ ਸੀ ਆਪਾਂ ਤੇ ਦੇਖਦੇ ਹਾਂ ਹੁਣ। ਮਿੱਤਰੋ ਮੰਮੀ ਆ ਰਹੀ ਸੀਗੀ ਤੇ ਆਹ ਦੇਖੋ ਆਉਣ ਸਾਰ ਕੀ ਲਾਤਾ,
ਮਾੜਾ ਜਿਹਾ ਪਾ ਲੈਂਦੇ।
ਨਾਟਕ
ਕੀ ਕਰ ਲਿਆ ਨੂਣ?
ਬਾਹਲਾ ਦੇਖਦੇ ਨੇ ਅੱਜ ਕੱਲ੍ਹ ਤਾਂ ਆਹ ਨਾਟਕ, ਇਹ ਤਾਂ
ਠੀਕ ਹੋ ਕੇ ਬਹਿ ਜਾ, ਪਰਾਂ ਬੈੱਡ ਕਰਨਾ ਪਿਆ ਵਾ।
ਨਾ ਨਾ, ਬਸ ਮੈਂ ਕੋਈ ਨਾ, ਮੈਥੋਂ
ਪੁੱਛੋ ਹੀ ਨਾ ਬਸ।
ਠੀਕ ਹੋ ਕੇ ਬਹਿ ਜਾ।
ਬੈਠਾ ਨਹੀਂ ਬੈਠਾ ਨਹੀਂ ਜਾਂਦਾ ਮੈਥੋਂ ਮੈਂ ਤੈਨੂੰ ਪਤਾ ਹੈਗਾ।
ਬਾਅਦ ਚੋਂ ਹਾਏ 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 ਹਾਏ, ਨਾਟਕ ਨੂੰ ਵੀ ਸੀਰੀਅਸ ਲੈ ਜਾਂਦੇ ਨੇ।
ਵਿੱਚ ਦੇਖ ਲੈ, ਰੋਟੀ ਹੋਰ ਪਈ ਹੋਣੀ।
ਆਹ ਮੰਮੀ ਪਈ ਸੀ।
ਅੱਜ ਚੌਲ ਮਿੱਠੇ ਰੜੇ ਰੰਗ ਰੰਗ ਵਾਲੇ, ਖੀਰ, ਕਾਬਲੀ ਛੋਲੇ, ਸਾਬਤ ਮੂੰਗੀ ਤੇ ਉਹ
ਅੱਛਾ, ਉਹ ਹੋਣਗੇ ਦੂਜੇ ਨਾਸ਼ਪਾਤੀ।
ਅੱਜ ਮੰਮੀ ਉੱਥੇ ਗਈ ਸੀ ਹਜ਼ੂਰ ਸਾਹਿਬ।
ਬਾਹਲੀ ਸਵਾਦ ਸੀ ਦਾਲ।
ਮੈਂ ਤਾਂ ਫੋਨ ਕਰਿਆ, ਮੇਰੇ ਪਾਸ ਤਾਂ ਆਏ ਸੀ, ਟ੍ਰੇਨ ਤੇ ਗਏ ਹੋ ਤੁਸੀਂ।
ਅਸੀਂ ਤਾਂ ਆ ਗਏ ਟ੍ਰੇਨ ਤੇ, ਟ੍ਰੇਨ ਤਾਂ ਲੰਘ ਗਈ।
ਤੇ ਮੈਂ ਗਿੰਨੀ ਨੂੰ ਫੋਨ ਮੈਂ ਦੇਖੀ ਗਈ ਵੀ ਮੈਂ ਮੰਮੀ ਨੂੰ ਫੋਨ ਕਿਵੇਂ ਲਾਵਾਂ, ਵੀ ਫੋਨ ਵੀ ਘਰੇ ਆ।
ਤੇ ਉਹ ਸੌਰੀ, ਹਜ਼ੂਰ ਸਾਹਿਬ ਨਹੀਂ, ਤਰਨਤਾਰਨ ਸਾਹਿਬ।
ਮੇਰੇ ਤਾਂ ਦਿਮਾਗ 'ਚ ਆਇਆ ਨਹੀਂ ਵੀ ਗਿੰਨੀ ਨੂੰ ਲਾਵਾਂ।
ਗਲਤੀ ਹੁੰਦੀ ਹੁੰਦੀ ਹੈ ਮੇਰੇ ਤੋਂ ਵਲੌਗ 'ਚ।
ਜਦੋਂ ਗਿੰਨੀ ਨੂੰ ਫੋਨ ਲਾਇਆ, ਮੈਂ ਕਹਿੰਦਾ ਤਾਂ ਟਿਕਾਣੇ ਆ ਜਾਓ।
ਮੰਮੀ ਆ ਰਹੀ ਸੀਗੀ, ਰਾਤ ਹੋ ਰਹੀ ਸੀ ਤੇ ਤਰਨਤਾਰਨ ਸਾਹਿਬ ਗਏ ਸੀਗੇ ਅੱਜ।
ਚੂਰਨ ਮੰਗਾਉਣਾ ਸੀਗਾ,
ਹਾਂ,
ਦਿਮਾਗ 'ਚ ਨਹੀਂ ਆਇਆ, ਚੂਰਨ ਮੰਗਾਉਣਾ ਸੀ।
ਇਕੱਠ ਹੀ ਬਾਹਲਾ ਸੀ, ਮੰਮੀ ਕਹਿੰਦੀ ਉੱਥੇ ਅੱਜ।
ਉਹ ਜੀ ਜਿਹਾ ਠੀਕ ਹੋ ਜਾਂਦਾ ਉਹਦੇ ਨਾਲ, ਮੈਂ ਕਿਹਾ ਚਲੋ ਲੈ ਲਾਂਗੇ।
ਪਿਆਜ਼ ਉਹ ਮੰਦਰ ਵੀ ਪਈ ਹੈ ਮੇਰੇ ਕੋਲ, ਉਹ ਲੈ ਹੁਣ ਮੈਂ ਜਾਣ ਤੇ
ਉਹ ਦੇਖੋ ਪਿੱਛੇ ਨਾਟਕ ਚੱਲ ਰਹੇ ਨੇ।
ਮਾਮਾ ਲੈ ਕੇ ਜਾਊਂਗੀ।
ਮੈਨੂੰ ਤਾਂ ਬਾਹਲੇ ਬੁਰੇ ਲੱਗਦੇ ਨੇ ਨਾਟਕ ਜਿਹੇ।
ਪ੍ਰੀਤੀ ਵੀ ਐਂ ਹੋ ਰਹੀ ਆ, ਕੁੜੀ ਹੋਣੀ ਆ।
ਡੈਡੀ ਦੇਖੀ ਜਾਂਦਾ ਗਾ।
ਸਾਰੇ ਕੋਲੇ
ਤੇ ਤਰਨਤਾਰਨ ਸਾਹਿਬ ਤੋਂ ਆ ਕੇ ਬਸ ਲੇਟ ਕੇ ਮੇਰੇ ਚਾਚੂ ਦਾ, ਚਾਚੂ ਵੀ ਗਿਆ ਸੀ ਮੇਰਾ, ਗਿੰਨੀ ਚਾਚੂ।
ਅੱਜ ਤਾਂ ਬੁੜੀਆਂ।
ਮਿੱਤਰੋ, ਹੁਣ ਤੁਸੀਂ ਆਪਣਾ ਵਲੌਗ ਦੇਖਿਆ ਹੀ ਹੈ ਨਾ, ਨਿੱਕਾ ਜਿਹਾ ਆਪਣਾ ਵਲੌਗ ਬਣਾਤਾ ਅੱਜ ਆਪਾਂ।
ਉਹ ਵੀ ਕਿਹਾ ਵੀ ਤੂੰ ਆਹ ਕਰੀਮ ਲਾ ਲਈ ਜ਼ਖਮਾਂ ਤੇ, ਮੈਂ ਕਿ ਮੇਰੇ ਲਵੇ ਪਈ ਆ, ਨਾਲੇ ਹੈ ਹੀ।
ਤੇ ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਮੇਰਾ ਤਾਂ ਇੰਨਾ ਦਿਮਾਗ ਤੇ ਲੋਡ ਪੈ ਰਿਹਾ ਕਦੋਂ ਦਾ ਵੀ ਤੂੰ ਪੰਜਾਹ ਦੀ ਵਿੱਚ ਟੂਟੀਆਂ ਲਾਉਂਦਾ ਹੋ।
ਓਕੇ ਜੀ, ਹੁਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਨਾਈਟ ਜੀ।